ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭਿੰਡਰ ਕਲਾਂ ਦੇ ਵਿੱਚ। ਭਿੰਡਰ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ। ਤੇ ਆਜੋ ਮਿੱਤਰੋ, ਜਿਨ੍ਹਾਂ ਨੂੰ ਬਾਬੇ ਨੇ ਕਿਹਾ ਹੋਇਆ, ਜਿਹੜੇ ਇਹ ਗੱਲ ਸੋਚਦੇ ਆ ਵੀ ਦੋ ਥਣੀ ਮੈਂਹ ਲੈਣੀ ਆ, ਜਿਹੜੇ ਦੀਵਾਨੇ ਆ ਉਹ ਇੱਕ ਵਾਰੀ ਵੀਡੀਓ ਨੂੰ ਹੁਣ ਸਕਿੱਪ ਨਾ ਕਰਿਆ ਜੇ। ਜਮਾਂਦਰੂ ਦੋ ਥਣੀ ਝੋਟੀ ਲੈ ਕੇ ਆ ਗਿਆ ਤੁਹਾਡੇ ਲਈ ਮਿੱਤਰੋ, ਬਾਹਲੀ ਚੰਗੀ, ਥੱਲੋਂ ਵੀ ਕਰਮ ਵਾਲੀ ਗੜਵੀ ਵਰਗੀ ਪਈ ਆ। ਤੇ ਇੱਕ ਆ ਝੋਟਾ ਵਿਖਾਉਣਾ। ਇਹ ਬਾਈ ਗੱਲ ਝੋਟੇ ਦੀ ਉਹ ਆ, ਇਹ ਆਮ ਝੋਟਾ ਨਹੀਂਗਾ, ਇਹ ਆ ਬਾਈ ਬੱਡੂਵਾਲ ਵਾਲੇ ਬਾਈ ਦੇ ਕੋਲੇ ਮਹੀਆਂ, ਤੁਹਾਨੂੰ ਪਤਾ ਸਾਰੇ ਭਰਾਵਾਂ ਨੂੰ ਵੀ ਚੰਗੇ ਦੁੱਧ ਦੀਆਂ। ਇਸ ਭਰਾ ਦੀ ਮਹਿੰ ਦਾ ਬੱਚਾ ਵਾ, ਇਹਦੇ ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਆ। ਝੋਟੀ ਦਾ ਆਪਾਂ ਪਹਿਲਾਂ ਫਾਈਨਲ ਕਰ ਦਿੰਦੇ, ਕੱਟਾ ਆਪਾਂ ਬਾਅਦ ਚ ਵੇਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ
ਹੋਰ ਘਰ ਬਾਰ ਠੀਕ ਠਾਕ ਸਾਰੇ ਬਾਈ? ਚਲੋ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਵਧੀਆ, ਠੀਕ ਠਾਕ ਜੀ।
ਹੋਰ ਠੀਕ ਠਾਕ ਆ ਜੀ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਅੱਜ ਆਪਾਂ ਭਿੰਡਰ ਕਲਾਂ ਪਿੰਡ ਦੇ ਵਿੱਚ ਆ, ਤੇਰਾ ਪਿੰਡ ਹੈਗਾ ਬੱਡੂਵਾਲ ਨਾ।
ਹਾਂਜੀ
ਮੈਨੂੰ ਅੱਜ ਇੱਕ ਵੱਡੀ ਗੱਲ ਵੀ ਯਾਰ ਤੇਰੀ ਹੁਣੇ ਪਤਾ ਲੱਗੀ, ਮੈਂ ਨਹੀਂ ਸੀ ਪਹਿਲਾਂ ਗੱਲ ਘਗਨਾ ਬੱਡੂਵਾਲ ਤੇਰਾ ਭਰਾ ਸੀ ਸਕ?
ਹਾਂਜੀ ਹਾਂਜੀ
ਠੀਕ ਹੈ ਬਾਈ, ਵੱਡਾ ਘਾਟਾ ਪਾ ਗਿਆ ਹਨਾ।
ਹਾਂਜੀ।
ਕਿੰਨੇ ਬੁਲਟ ਕਿੰਨਾ ਜਿੱਤ ਲਈ? ਇੱਕ ਦੋ ਬੁਲਟ ਤੇ ਹੋਰ ਕੀ ਜਿੱਤ?
ਦੋ ਬੁਲਟ ਜੀ। ਹਾਂਜੀ, ਦੋ ਦੂਜੇ ਮੋਟਰਸਾਈਕਲ, ਬਾਕੀ ਉਹ ਨਿੱਕੇ ਮੋਟੇ ਬਹੁਤ ਨਾਮ ਜਿੱਤਦਾ ਰਿਹਾ ਉਹ।
ਦੋ ਸਪਲੈਂਡਰ ਮੋਟਰਸਾਈਕਲ। ਹੂੰ, ਵੱਡਾ ਨਾਮ ਸੀ ਬੰਦੇ ਦਾ ਹਨਾ।
ਹਾਂਜੀ,
ਕਿੰਨੀ ਉਮਰ ਦਾ ਸੀ ਵੀਰੇ ਉਹ ਜਦੋਂ ਡੈਥ ਹੋ ਗਈ ਉਹਦੀ?
ਉਹ ਮਤਲਬ ਤੀਹ ਕੁ ਸਾਲ ਦਾ ਸੀਗਾ ਜੀ, ਅਠਾਰਾਂ ਡੈਥ ਹੋਈ ਆ।
ਤੀਹ ਸਾਲ ਦਾ, ਅਠਾਰਾਂ ਦੀ ਡੈਥ ਹੋਈ ਜਾਂਦੀ। ਤੇ ਕਬੱਡੀ ਦਾ ਮੈਨ ਉਹ ਨੌ ਦਸ ਤੋਂ ਹੀ ਖੇਡਣ ਲੱਗ ਪਈ, ਨੌ ਤੋਂ
ਹਾਂ, ਬਾਰਾਂ ਵਿੱਚ ਨੂੰ ਪਹਿਲਾ ਸਨਮਾਨ ਮਿਲਿਆ, ਭਿੰਡਰਾਂ ਤੋਂ ਹੀ ਮਿਲਿਆ ਸੀ ਦੋ ਹਜ਼ਾਰ ਬਾਰਾਂ 'ਚ।
ਪਿੰਡਰਾ ਇੱਥੋਂ ਹੀ, ਇਹ ਤੇ ਇਹ ਪਿੰਡ ਦੇ ਵਿੱਚ
ਹਾਂ, ਇੱਥੇ ਸਨਮਾਨ ਹੋਇਆ ਦੋ ਹਜ਼ਾਰ ਬਾਰਾਂ 'ਚ ਉਹਦਾ।
ਦੋ ਹਜ਼ਾਰ ਬਾਰਾਂ ਦੇ ਵਿੱਚ।
ਹਾਂਜੀ,
ਕਿਆ ਬਾਤ ਆ ਬਾਈ, ਵੇਖ ਲਓ ਵੱਡਾ ਹਨਾ ਬਾਈ। ਕਈ ਵਾਰੀ ਬੰਦਾ ਸੁਪਨੇ ਕੁਝ ਸੋਚਦਾ ਪਰ ਰੱਬ ਨੂੰ ਕੀ ਮਨਜ਼ੂਰ ਆ ਨਾ। ਹੁਣ ਉਹ ਜੇ ਘੱਗਣਾ ਚਾਹੁੰਦਾ ਨਾ, ਤੂੰ ਤਾਂ ਇੰਗਲੈਂਡ ਗਰਾਊਂਡ ਆਉਣਾ, ਤੂੰ ਕਿੱਥੇ ਮਈਆਂ ਸਾਹਮਣੇ
ਸਹੀ ਗੱਲ ਹੈ। ਮੱਝਾਂ ਦਾ ਮੈਂ ਧਿਆਨ ਨਹੀਂ ਹੋਣਾ ਮੇਰਾ।
ਹਨਾ, ਉਹਦਾ ਜਹਾਜ਼ ਆ।
ਹਾਂ,
ਚਲੋ ਕੋਈ ਗੱਲ ਨੀ, ਪ੍ਰਮਾਤਮਾ ਹੁਣ ਵੀ ਭੇਜੂਗਾ ਬਾਈ। ਵੱਡਾ ਦਿਲ ਰੱਖਣਾ ਚਾਹੀਦਾ ਹਨਾ। ਮੰਨ ਲਾ ਆਪਾਂ ਕਿਸੇ ਦਾ ਮਾੜਾ ਨਾ ਕੀਤਾ ਹੋਵੇ ਯਾਰ, ਆਪਾਂ ਸੌਖੇ ਸੌਖੇ ਆ।
ਸਹੀ ਗੱਲ ਹੈ ਜੀ।
ਅੱਛਾ ਵੀਰੇ, ਅੱਜ ਆਪਣੇ ਕੋਲ ਝੋਟੀ ਇੱਕ ਦੋ ਥਣੀ ਹਨਾ, ਇਹਦੀ ਕੀ ਡਿਟੇਲ ਆ ਵੀਰੇ ਯਾਰ?
ਇਹ ਡਿਟੇਲ ਵੀਰੇ, ਇਹਨੇ ਪਹਿਲੇ ਸੂਏ ਕੱਢਿਆ ਨੌ ਕਿਲੋ ਦੁੱਧ।
ਠੀਕ ਆ,
ਇਹ ਭਿੰਡਰੀ ਖੜੀ ਹੈ ਮੇਰੀ ਭੂਆ ਦੇ ਮੁੰਡੇ ਕੋਲੇ, ਉਹ ਕਹਿੰਦਾ ਹਰਪਿੰਦਰ ਸਿੰਘ ਭਿੰਡਰ ਕਲਾਂ,
ਠੀਕ ਆ ਵੀਰੇ। ਬਾਈ ਦਾ ਨਾਂ ਕੀ ਆ? ਹਰਪਿੰਦਰ ਸਿੰਘ ਭਿੰਡਰ ਕਲਾਂ। ਬਾਪੂ ਦਾ ਨਾਂ ਬਾਈ ਦੇ ਦਾ?
ਮੁਕੰਦ ਸਿੰਘ ਜੀ।
ਮੁਕੰਦ ਸਿੰਘ। ਅੱਛਾ, ਇਹ ਫਿਰ ਜਿਹੜੀ ਝੋਟੀ ਉਹ ਦੂਜਾ ਸੂਆ ਸੂੰਦੀ ਆ ਬਾਈ?
ਹਾਂਜੀ, ਦੂਜਾ ਜੀ, ਦੋ ਥਾਣਾ ਜੀ।
ਜਮਾਂਦਰੂ ਹੀ ਦੋ ਥਣੀ ਆ ਹਨਾ। ਠੀਕ ਆ ਬਾਈ, ਪੂਰਾ ਬੜਾ ਬਹੁਤ ਚੰਗਾ ਝੋਟੀ ਦਾ ਹਨਾ।
ਹਾਂਜੀ ਹਾਂਜੀ।
ਹੂੰ, ਵੇਖੋ ਬਈ ਲੇਵੇ ਵਾਲੀ ਆ। ਅੱਛਾ, ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀਰੇ ਇੱਕ ਪੰਦਰਾਂ ਹੀ ਦੇਣੀ ਆ,
ਮਾਨ ਤਨ ਖੁੱਲਾ ਡੁੱਲਾ ਕਰ ਦੇਗਾ?
ਕਰ ਦਿਆਂਗੇ ਜੀ।
ਮੈਂ ਛੱਡ ਦੀ, ਕਿੰਨਾ ਛੱਡ ਦੇਗਾ ਹੈ?
ਕੋਈ ਨਾ ਦੇਖ ਲੈ, ਕਰ ਲਾਂਗੇ।
ਛੱਡ ਦਈਏ ਬਾਈ, ਵੇਲਾ ਹੁਣ ਇਹਨਾਂ ਕੋ ਦੱਸ ਕਿੰਨਾ ਛੱਡੀਏ?
ਕੋਈ ਨਹੀਂ, ਜਿਵੇਂ ਕਹੇ ਕਰ ਦਿਆਂਗੇ।
ਉਹ ਐ ਕਹਦੇ ਵਾਰ ਲੱਗੀ ਜੇ ਬੰਨ ਵੇੜਦੇ ਆ ਕੰਮ ਤਾਂ ਦੋ ਥਣੀ ਆ।
ਦੇ ਦਿਆਂਗੇ।
ਇੱਕ ਤੇ ਇੱਕ ਤੇਰਾਂ ਦੀ ਦਸ ਦੀ ਜਾਣ ਦੇ ਗੱਲ ਨਵੇੜ। ਹਾਂ ਕੋਈ ਨਹੀਂ। ਤੋਰੀ ਬਾਈ ਖੋਲੀ ਬਾਈ ਨੂੰ ਕਹਿ ਤੋਰ ਦੇ ਮੜਾ ਕੱਢੀ ਬੰਦ। ਲੈ ਵੀ ਮਿੱਤਰੋ, ਦੂਜਾ ਸੂਆ ਇਹਨੇ ਸੂਣਾ ਵਾ ਕਰਮ ਵਾਲੀ ਨੇ, ਠੰਡੀ ਸੀਲ ਆ, ਐਨ ਲੇਵੇ ਲੂਵੇ ਲੋ ਪੂਰੀ ਬੰਬ ਦੀ ਪੀਸ ਆ ਮਿੱਤਰੋ, ਓਕੇ ਦੀ ਰਿਪੋਰਟ ਆ। ਨਾ ਬਾਹਲਾ ਛੋਟਾ ਕੱਦ ਆ ਤੇ ਨਾ ਬਾਹਲਾ ਵੱਡਾ ਵਾ, ਦਰਮਿਆਨੇ ਕੱਦ ਵਾਲੀ ਮੈਂ, ਆਮ ਘਰਾਂ ਵਾਲੀ ਮੈਂ, ਆਮ ਖੁਰਲੀ ਵਾਲੀ ਮੈਂ ਆ। ਜੱਚਤ ਜੁੱਚਤ ਲੇਵੇ ਦੀ ਬੜੀ ਕਮਾਲ ਆ। ਵੇਖੋ ਬਾਈ ਮਿੱਤਰੋ, ਹਾਂ ਇਹਨੂੰ ਕਹਿੰਦੇ ਭਲਵਾਨ, ਇਹਨੂੰ ਕਹਿੰਦੇ ਆ ਦੋ ਥਣਾਂ ਵਾਲਾ ਲੇਵਾ। ਐਨ ਸੈਂਟਰ ਦੇ ਵਿਚਾਲੇ ਦੀਪ ਚ ਇੱਕ ਇਹਨਾਂ ਨੂੰ ਬੰਨ ਲੈਣ ਦੇ ਬਾਈ ਨੂੰ ਤੇ ਕੈਮਰੇ ਦੀ ਨਾ ਅੱਖ ਮਾੜੀ ਜਿਹੀ ਲੇਵੇ ਤੇ ਲੈ ਕੇ ਜਾ ਵੀ ਲੋਕਾਂ ਨੂੰ ਪਤਾ ਲੱਗੇ ਵੀ ਕੀ ਚੀਜ਼ ਹੁੰਦੀ ਦੋ ਥਣੀ ਕਹਿੰਦੇ ਕਿਹਨੂੰ ਆਹ। ਜੀ ਵੈਸੇ ਤਾਂ ਵੱਡੇ ਆ ਭਰਾ ਸਾਰੇ। ਆਹ ਵੇਖੋ ਬਾਈ, ਐਨ ਜਮਾਂ ਸੈਂਟਰ ਦੇ ਵਿਚਾਲੇ ਦੋ ਥਣ ਲੱਗੇ ਆ, ਮਾੜੀ ਜਿਹੀ ਜਿਵੇਂ ਆਪਾਂ ਕਹਿ ਲਈਏ ਦੋ ਕੁ ਉਂਗਲਾਂ ਦੀ ਵਿੱਚ ਹੀ ਸੈਂਟਰ ਨਾਲੋਂ ਅਗਾਂਹ ਨੂੰ, ਇੱਕ ਉਂਗਲ ਦੀ ਲਾ ਲਿਓ, ਦੋ ਦੀ ਲਾ ਲਿਓ ਇੱਥੇ ਜੇ ਬਸ, ਤੇ ਤੀਰ ਵਾਂਗੂ ਸਿੱਧੇ ਥਣ ਦੋਵੇਂ। ਨਾਲੇ ਤਾਂ ਔਖਾ ਦੋ ਥਣ ਫੜਨੇ ਆ, ਚੋ ਕੇ ਵਿਹਲਾ ਹੋ ਜਾਣਾ ਹਨਾ ਬਾਈ। ਇੱਕ ਵਾਧਾ ਬੱਚੇ ਨੂੰ ਚੰਗਾ ਦੇ, ਐਤਕੀ ਦੁੱਧ ਗਿਆਰਾਂ ਬਾਰਾਂ ਦੇ ਜੂਗੀ ਹਨਾ ਬਾਈ, ਸੌਖੀ ਐਤਕੀ। ਇਹ ਤਾਂ ਹੋ ਗਈ ਝੋਟੀ, ਹੁਣ ਆ ਜੇ ਕੱਟੇ ਤੇ। ਇਹ ਫਿਰ ਦੱਸੀ ਬਈ ਕੀ ਹੈ ਉਸਤਾਦ, ਕਿੰਨੇ ਦੁੱਧ ਸੀ ਇਹਦੀ ਮਾਂ ਦਾ?
ਇਹ ਵੀਰੇ ਆਪਣੀ ਮਾਂ ਦਾ ਇੱਕੀ ਕਿਲੋ ਦੁੱਧ ਚੋਇਆ ਤੇ ਸਰਤਾਜ ਤਾਲੂ ਜਿਹੜਾ ਬੁੱਲ ਆ ਹਰਿਆਣੇ ਦਾ, ਉਹਦਾ ਇਹ ਬੱਚਾ ਵਾ ਤਾਲੂ।
ਠੀਕ ਆ। ਸਰਤਾਜ ਤਾਲੂ ਉਹਦਾ ਬੱਚਾ ਹੈ।
ਹਾਂ, ਉਹਦਾ ਬੱਚਾ ਜੀ ਇਹ। ਇਹਦੀ ਮਾਂ ਦੇ ਇੱਕੀ ਕਿਲੋ ਦੁੱਧ ਆਪਦੇ ਹੱਥੀਂ ਚੋਇਆ ਮੈਂ।
ਠੀਕ ਆ ਬਈ, ਠੀਕ ਆ।
ਮਾਂ ਨੇ ਪਿੰਡ ਖੜੀ ਹੈ ਇਹਦੀ, ਉਹ ਮੇਰੇ ਤੋਂ ਕੋਈ ਲੈ ਗਿਆ ਸੀ ਪਿੰਡ ਦਾ ਬੰਦਾ।
ਇਹ ਕਿਹੜਾ ਇਹ? ਠੀਕ ਹੈ, ਇਹ ਵੀ ਹਾਂ।
ਤੇ ਇਹਦੀ ਭੈਣ ਮੇਰੇ ਕੋਲ ਖੜੀ ਐ ਇਸ ਵਕਤ ਪੰਦ
ਇੱਕ ਗੱਲ ਹੋਰ ਦੱਸੀ, ਉਹ ਜਿਹੜੀ ਮੇਲੇ ਤੇ ਲੈ ਕੇ ਗਈ ਮੈਂ ਤੇਰੀ, ਉਹ ਹੈਗੀ ਕਿ ਵੇਚਤੀ ਉਹ?
ਉਹ ਹੈਗੀ ਆ ਜੀ, ਉਹ ਐਰਕੀ ਫੇਰ ਧਨੌਲੇ ਮੇਲੇ ਲੈ ਕੇ ਜਾਣੀ ਹੈ।
ਹੁਣ ਸੂਪੀ ਹੋ ਫਿਰ?
ਹਾਂ, ਸੂਬੀ ਚਾਰ ਦਿਨ ਹੋ ਗਏ ਸੂਈ ਨੂੰ,
ਚਲੋ ਸ਼ੁਕਰ ਆ ਬਾਈ। ਅੱਛਾ, ਇਹ ਇਹਦੀ ਮਾਂ ਫਿਰ ਕਿੱਥੇ ਆ ਹੁਣ ਇਸ ਟਾਈਮ?
ਆਪਣੇ ਪਿੰਡ ਹੀ ਹੈ, ਨਿਰਮਲ ਸਿੰਘ ਦੇ ਘਰੇ ਖੜੀ ਹੈ ਜੀ, ਨਿਰਮਲ ਸਿੰਘ ਦੇ ਗੋਲਡੀ ਬਾਬਾ।
ਨੇ ਕਿੰਨੇ ਉਹ ਹੁਣ ਦੁੱਧ ਉਹਨੇ ਉਹਨੇ ਦੀ ਚੱਲਦੀ ਇੱਕੀ ਬਾਈ ਦੀ।
ਹਾਂਜੀ
ਅੱਛਾ, ਜੇ ਕੋਈ ਕਵੇ ਵੀ ਕੱਟਾ, ਬਾਈ ਨੇ ਦੋ ਆਪਸ਼ਨਾਂ ਰੱਖੀਆਂ ਵੀ ਜੇ ਚੰਗੀ ਕੀਮਤ ਮਿਲ ਗਈ ਤੇ ਵੇਚ ਵੀ ਦੇਵਾਂਗੇ ਹਨਾ, ਤੇ ਇਹਦਾ ਕ੍ਰੋਸਿੰਗ ਲਈ ਤਾਂ ਉਪਲਬਧ ਹੈ।
ਹਾਂਜੀ, ਕ੍ਰੋਸਿੰਗ ਲਈ। ਹਾਂਜੀ, ਕ੍ਰੋਸ
ਹਾਂ ਵੀ ਕ੍ਰੋਸਿੰਗ ਲਈ ਬਾਈ ਇਲਾਕੇ ਦੇ ਬਾਈ ਪਿੰਡਾਂ ਵਾਲਿਆਂ ਨੂੰ ਬੇਨਤੀ ਆ, ਜਿੰਨੇ ਵੀ ਬਾਈ ਦਾਤੇਵਾਲ ਵਾਲੇ, ਜਿੰਨੇ ਵੀ ਨੇੜੇ ਨੇੜੇ ਪਿੰਡ ਮਸ਼ਹੂਰ ਪਿੰਡ ਆ ਸਾਰੇ, ਤੁਸੀਂ ਤੁਹਾਡੇ ਪਿੰਡਾਂ ਨੂੰ ਬੇਨਤੀ ਆ ਵੀ ਚੰਗੀ ਮੈਂਹ ਜੇ ਕ੍ਰੋਸ ਕਰਾਉਣੀ ਆ ਨਾ ਤੁਸੀਂ ਤੇ ਬਾਈ ਬਾਈ ਦਾ ਨੰਬਰ ਸਕਰੀਨ ਤੇ ਲਾ ਦੂੰਗਾ। ਬਾਈ ਕੋਲੇ ਝੋਟਾ ਬਹੁਤ ਚੰਗੇ ਰਿਕਾਰਡ ਦਾ, ਆਪਦੀਆਂ ਮਹੀਆਂ ਕ੍ਰੋਸਿੰਗ ਕਰਾਉਣ ਲਈ ਤੁਸੀਂ ਮਿਲ ਸਕਦੇ ਆ ਬਾਈ ਨੂੰ। ਸਕੰਜਾ ਦਾ ਬਣਿਆ ਨਾ, ਬਸ ਸਕੰਜਾ ਜਿਹੜਾ ਬਣਾ ਦੂੰਗਾ ਬਾਈ ਤੇ ਮਹੀਆਂ ਕ੍ਰੋਸਿੰਗ ਲਈ ਛੱਡਿਆ।
ਆਪਣਾ
ਕਿੰਨੀਆਂ ਕੁ ਮਹੀਆਂ ਤੇ ਪਹਿਲਾਂ ਹੁਣ ਦੀ ਕ੍ਰੋਸਿੰਗ ਹੋ ਚੁੱਕੀ ਬਾਈ?
ਪਹਿਲਾਂ ਤਾਂ ਪੰਦਰਾਂ ਕੁ ਪਸ਼ੂ ਹੀ ਕਰੇ ਕਰੇ
ਰਹਿ ਗਏ ਗੱਭਣ ਰਹੇ ਸਾਰੇ ਹਨਾ, ਪਹਿਲੀ ਪਹਿਲੀ ਵਾਰੀ ਬਣਨ ਤੇ ਪਸ਼ੂ ਗੱਭਣ ਰਹੇ ਹੋਏ ਆ। ਇਹ ਮਤਲਬ ਕਈ ਮਹੀਆਂ ਵੀਰੀਆਂ ਜਿਹੜੀਆਂ ਡੇਢ ਡੇਢ ਸਾਲ ਤੋਂ ਨਹੀਂ ਰਹਿੰਦੀਆਂ ਸੀ, ਉਹ ਇਹ ਸਾਹਣ ਤੋਂ ਇੱਕ ਵਾਰੀ ਬਣੀਆਂ ਤੇ ਕਰਮਾਂ ਵਾਲੀਆਂ ਕ੍ਰਾਸ ਹੋ ਗਈਆਂ। ਠੰਡਾ ਇੰਨਾ ਕੁ ਆ ਯਾਰ ਬਾਈ ਵੀ ਰੂਹ ਖੁਸ਼ ਹੋ ਜੂਗੀ ਤੁਹਾਡੇ ਕੋਲੇ ਆ ਕੇ ਕੱਟੇ ਦੀ। ਹਜੇ ਛੋਟੀ ਉਮਰ ਦੇ, ਕਿੰਨੀ ਉਮਰ ਦਾ ਹੋ ਗਿਆ ਹੋਊਗਾ ਬਾਈ ਇਹ?
ਇਹ ਹੋਊਗਾ ਚਾਰ ਕੁ ਸਾਲ ਦਾ ਹੋਊਗਾ ਜੀ।
ਹੋ ਗਿਆ।
ਚਾਰ ਕੁ ਸਾਲ ਦਾ ਹੋ ਗਿਆ। ਤੋਰੀ ਬਾਈ ਸਾਥੀ ਨੂੰ ਕਈ ਮਾੜਾ ਤੋਰ ਦੂਗਾ ਇਹਨੂੰ। ਖੋਲੀ ਬੱਤੋਏ ਕੱਟਾ ਕੱਢੀ ਬਾਹਰ ਤੋਰੀ ਮਾੜਾ।
ਪਤਾ ਹੋ ਉਹ
ਖੋਲੋ ਇਧਰ ਨੂੰ ਲੈ।
ਲੈ।
ਆ ਉਰੇ ਲਿਆ ਭਰਾ ਵੀ, ਮੈਂ ਫੜ ਲਾਂ ਇਹਨੂੰ, ਇੰਨਾ ਸੀਲ ਕੱਟਾ ਯਾਰ। ਆ ਲੈ ਲਿਆ ਪੁੱਤ, ਇਹ ਮਾਰਨ ਮੂਰਨ ਵਾਲਾ ਨੀ ਮੇਰਾ ਮੇਰਾ ਬਾਈ ਮੈਨੂੰ ਵੇਖ। ਆ ਵੇਖ ਲਓ ਬਾਈ ਕਰਮਾਂ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਮੈਂ ਡਰਦਾ ਹਨਾ।
ਉਹ ਕਿੱਥੇ ਤੋਂ ਡਰਦਾ?
ਨਾ ਨਾ।
ਮੈਂ ਪਰੇ ਹੋ ਜਾ।
ਉਹ ਲੱਤ ਤੋਂ ਡਰਦਾ ਸੀ ਫੜ ਕੇ।
ਹੂੰ ਛੱਡ ਦੇ,
ਹੂੰ ਮੈਂ ਛੱਡ ਦੇ, ਛੱਡ
ਥੱਲੇ ਨੂੰ ਪਾਉਣੀ ਕਿਤੇ।
ਸਾਡੇ ਕੋਈ ਨਾ, ਧੱਕਾ ਨਾ ਕਰੋ, ਕੋਈ ਚੱਕਰ। ਇਹਨੂੰ ਲੈ ਜਾ ਉਧਰ ਨੂੰ ਤੋੜ ਦੇ, ਬੜਾ ਸੀਲ ਆ ਯਾਰ ਕੱਟਾ ਹਨਾ।
ਲੈ ਫੜ ਲਾ, ਮੈਂ ਪਰਾਂ ਹੋ ਜਾਣਾ।
ਹਾਂ ਲੈ, ਕੋਈ ਨਾ ਕੋਈ ਨਾ, ਲੈ ਜਾ, ਕੋਈ ਚੱਕਰ ਨਹੀਂ।
ਆਈ ਕੁਮਾਰ।
ਹੂੰ ਲੈ ਸਿਆਣਾ ਕੱਟਾ ਯਾਰ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਬਲੱਡ ਲਾਈਨ ਬਦਲ ਜਾਂਦੀ ਆ, ਰਵਾ ਚੰਗਾ ਬਣ ਜਾਂਦਾ ਬਾਈ। ਬੱਚੇ ਜਿਹਿਆਂ ਤੋਂ ਕ੍ਰਾਸ ਬਈਆਂ ਕਰਾਓ ਜਿਨ੍ਹਾਂ ਦਾ ਰਿਕਾਰਡ ਤੁਹਾਨੂੰ ਪਤਾ। ਇਹ ਹੁਣ ਬਾਈ ਤੁਸੀਂ, ਮੈਂ ਇਹ ਨਹੀਂ ਗੱਲ ਹੈਗੀ ਵੀ ਕੱਲਾ ਬਾਈ ਤੁਹਾਡੇ ਤੋਂ ਫੀਸ ਲੈ ਲੂਗਾ ਕ੍ਰੋਸਿੰਗ ਦੀ, ਤੁਸੀਂ ਬਾਈ ਮਾਂ ਵੀ ਚੈੱਕ ਕਰ ਸਕਦੇ ਆ।
ਇਹਦੀ ਵੀਰੇ ਭੈਣ ਦਾ ਦੁੱਧ ਪੰਦਰਾਂ ਕਿਲੋ ਮੇਰੇ ਘਰੇ ਕੱਢ ਰਹੀ ਆ।
ਠੀਕ ਆ, ਇਹਦੀ ਭੈਣ?
ਹਾਂ, ਇਹਦੀ ਭੈਣ ਤੇ ਇਹਦੀ ਮਾਸੀ ਮੀਣੀ ਆ, ਉਹ ਆਪਾਂ ਮੇਲੇ ਫੇਰ ਲੈ ਕੇ ਜਾਣੀ ਯਾਰ ਕਿਤਨੋਂ।
ਹੂੰ ਉਹ ਇਹਦੀ ਮਾਸੀ ਹੈ ਜਿਹੜੀ ਮੀਣੀ ਮੈਂ ਆਪਣੀ, ਉਹ ਜਿਹੜੀ ਮੇਲੇ ਤੇ ਗਈ ਸੀ?
ਹਾਂ ਹਾਂ, ਇਹਦੀ ਮਾਂ ਦੀ ਭੈਣ।
ਉਹ ਇਹਦੀ ਮਾਂ ਦੀ ਭੈਣ ਆ। ਵੀ ਮੰਨ ਲਓ ਕਹਿਣ ਦਾ ਬਲੱਡ ਲਾਈਨ ਤੇਰਾ ਘਰਾਣਾ ਬਹੁਤ ਚੰਗਾ ਮਈਆਂ ਦਾ ਹਨਾ।
ਹਾਂਜੀ,
ਇੱਕ ਝੋਟੀ ਵੇਚੀ ਸੀ ਪਿੱਛੇ ਜੇ ਆਪਾਂ ਤੇਰੇ ਵਾਲੀ ਬਲੱਡ ਲਾਈਨ, ਉਹ ਵੀ ਚੰਗੇ ਦੁੱਧ ਤੇ ਚੱਲਦੀ ਪਈ
ਉਹ ਵੀਰੇ ਸਾਢੇ ਤੇਰਾਂ ਕਿਲੋ ਦੁੱਧ ਕੱਢ ਰਹੀ ਆ, ਮਹੀਨਾ ਹੋ ਗਿਆ ਸੂਈ ਨੂੰ।
ਪਹਿਲੇ ਸੂਏ ਦੇ ਵਿੱਚ। ਤੇ ਇੱਕ ਇੱਕ ਮੈਂ ਵੇਚੀ ਸੀ ਤੇਰੇ ਪਿੰਡ, ਉਹ ਵੀ ਚੰਗਾ ਦੁੱਧ ਦੇਈ ਜਾਂਦੀ ਨਾ।
ਪੈਂਡੀ ਆਪਣੇ ਪੈਂਡੀ ਲੈ ਗਈ। ਹਾਂ ਹਾਂ, ਮੈਂ ਵੇਚੀ ਆ, ਮੈਂ ਵਾਲਾ ਵੀ ਮੈਨੂੰ ਫੋਨ ਆਇਆ ਸੀਗਾ, ਕਹਿੰਦਾ ਦੁੱਧ ਚੰਗਾ ਕੱਢ ਰਹੀ ਆ, ਪਰ ਦੱਸਿਆ ਨਹੀਂ ਕਿੰਨਾ ਉਹਨੇ।
ਹਾਂ, ਉਹ ਵੀ ਚੰਗਾ। ਹੂੰ ਹੂੰ ਨਹੀਂ ਠੀਕ ਆ ਬਾਈ ਯਾਰ, ਚੰਗੀ ਗੱਲ ਆ ਯਾਰ, ਝੂਠ ਨਾ ਮਾਰੋ, ਝੂਠ ਨੇ ਝੂਠ ਹੀ ਰਹਿਣਾ। ਹੁਣ ਇਹਦਾ ਚੌਦਾਂ ਕਰਕੇ ਦੇ ਦਿੰਦੇ, ਵੇਚ ਦਿੰਦੇ ਆ ਯਾਰ ਰੁਪਈਏ ਵੱਟ ਦਿੰਦੇ।
ਬਾਈ ਵੀਡੀਓ ਤਾਂ ਪਾਈ ਜੇ ਚੰਗੇ ਕਰਕੇ ਪਸ਼ੂ, ਨਹੀਂ ਫਿਰ ਅਗਲਾ ਕਹਿੰਦਾ ਯਾਰ ਫਲਾਣੇ ਨੇ ਵੀਡੀਓ ਪਾਈ ਸੀਗੀ, ਮਾੜੇ ਪਸ਼ੂ ਹੋਣ।
ਹਾਂ, ਗਾਂ ਗਾਲਾਂ ਕੱਢਦਾ ਅਗਲਾ ਬਾਈ ਬਾਅਦ ਚ। ਹੂੰ ਹੂੰ ਨੰਬਰ ਵੀਰੇ ਕਿੰਨਾ ਹੋ ਗਿਆ ਆਪਣਾ ਬਾਈ?
ਹਾਂਜੀ, ਨੰਬਰ ਹੈਗਾ ਅਠਾਨਵੇਂ ਇੱਕ ਤਰਵੰਜਾ ਛਿਆਲੀ ਸੱਤ ਸੌ ਤੇਈ,
ਨੰਬਰ ਆਪਣਾ ਫੋਨ ਨੰਬਰ। ਹੂੰ ਇੱਕ ਹੁਣ ਦੱਸੀ ਨੰਬਰ ਵੀਰੇ।
ਅਠਾਨਵੇਂ ਇੱਕ ਤਰਵੰਜਾ ਛਿਆਲੀ ਸੱਤ ਸੌ ਤੇਈ।
ਹੂੰ ਤੇ ਬਾਈ ਦਾ ਨੰਬਰ? ਬਾਈ ਦਾ ਬਸ ਠੀਕ ਆ। ਲੈ ਵੀ ਬਾਈ ਹੁਣ ਗੱਲਬਾਤ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਪਿੰਡਰ ਕਲਾਂ।